ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਜਿਹੜਾ ਰੁੱਖ ਦੀ ਜਾਣਕਾਰੀ ਦੇ ਰਹੇ ਹਾਂ, ਬੜਾ ਅਜੀਬ ਤਰ੍ਹਾਂ ਦੇ ਇਹਦੇ ਜਿਹੜੇ, ਜਿਵੇਂ ਬਾਈ ਨੇ ਦੱਸਿਆ ਸੀ ਵੀ ਲੱਡੂ ਟਾਈਪ ਇਹਦੇ ਫੁੱਲ ਲੱਗਦੇ ਆ, ਬੜੇ ਸੁਗੰਧਿਤ ਹੁੰਦੇ ਆ। ਇਹਨੂੰ ਕਦਮ ਦਾ ਰੁੱਖ ਕਿਹਾ ਜਾਂਦਾ ਹੈ ਔਰ ਇਹ ਚੌੜੇ ਪੱਤੇ ਔਰ ਬੜੀ ਤੇਜ਼ੀ ਨਾਲ ਵੱਧਦਾ ਹੈ ਔਰ ਛਾਂ ਵਾਸਤੇ ਇਹਨੂੰ ਲਗਾਇਆ ਜਾਂਦਾ ਹੈ। ਜਿਵੇਂ ਆਮ ਤੌਰ ਤੇ ਸੜਕਾਂ ਦੇ ਕੰਢਿਆਂ ਤੇ ਲਾਇਆ ਜਾਂਦਾ, ਤਾਂ ਜੋ ਇਹ ਜਿਹੜਾ ਹਵਾ ਪ੍ਰਦੂਸ਼ਣ ਹੈ ਤੇ ਜਿਹੜਾ ਨੋਇਸ ਪ੍ਰਦੂਸ਼ਣ ਹੈ, ਉਹਨੂੰ ਘੱਟ ਕਰ ਸਕੇ। ਇਹ ਆਪਣੇ ਪੰਜਾਬ ਦੇ ਵਿੱਚ ਬੜਾ ਵਧੀਆ ਰੁੱਖ ਸਾਬਤ ਹੋ ਸਕਦਾ ਹੈ ਔਰ ਇਹ ਸਜਾਵਟੀ ਤੌਰ ਤੇ ਵੀ ਇਹਨੂੰ ਲਾਇਆ ਜਾਂਦਾ। ਇਹਨੂੰ ਐਵਨਿਊ ਟਰੀ ਵੀ ਕਹਿੰਦੇ ਆ ਔਰ ਪੰਛੀਆਂ ਨੂੰ ਇਹਦੇ ਫਲ ਬਹੁਤ ਛੋਟੇ ਲੱਗਦੇ ਆ ਔਰ ਕੀੜਿਆਂ ਨੂੰ ਬੜਾ ਆਕਰਸ਼ਿਤ ਕਰਦਾ ਹੈ। ਰਹਿਣ ਬਸੇਰਾ ਵੀ ਹੋ ਸਕਦਾ ਹੈ ਕਿਉਂਕਿ ਸੰਘਣੀ ਛਾਂ ਹੁੰਦੀ ਹੈ ਇਹਦੀ। ਔਰ ਇਹ ਜਿਹੜੇ ਫੁੱਲ ਆ, ਉਹ ਬੜੇ ਇਹਦੇ ਲੱਡੂ ਟਾਈਪ ਲੱਗਦੇ ਆ, ਬੜੇ ਸੋਹਣੇ ਜਿਹੜੇ ਫੁੱਲ ਆ, ਤੁਸੀਂ ਵੇਖੋਗੇ ਲੱਗਦੇ ਆ। ਤੇ ਇੱਕ ਸਜਾਵਟੀ ਰੁੱਖ ਵੀ ਹੋ ਸਕਦਾ ਹੈ। ਜੇ ਆਪਾਂ ਆਪਦੇ ਫਾਰਮ ਹਾਊਸ ਦੇ ਕੋਈ ਆਪਦੇ ਜਿਹੜਾ ਅੰਦਰ ਉਹਦੀ ਕੋਈ ਜਿਹੜੀ ਐਂਟਰੀ ਹੁੰਦੀ ਹੈ, ਉੱਥੇ ਲਾ ਸਕਦੇ ਆ। ਤੇ